ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਡੇ YouTube channel ਤੇ ਨਵੇਂ ਵਲੌਗ ਦੇ ਉੱਤੇ। ਵਲੌਗ ਅੱਜ ਹੈਗਾ ਸਾਡਾ
ਮਨਾਲੀ।
ਮਨਾਲੀ ਦਾ, ਸੀਸੂ ਦਾ, ਕਸੌਲ ਦਾ।
ਸੀਸੂ। ਹੋਰ ਕਿੱਥੇ? ਕਸੌਲ।
ਤੇ ਬਾਕੀ ਹੁਣ ਤੁਹਾਨੂੰ ਨਾਲ ਦੀ ਨਾਲ ਆਪਾਂ ਦਿਖਾਵਾਂਗੇ। ਗੱਡੀ ਆਪਾਂ ਟਿਪ ਟੌਪ ਕਰਾ ਲਈ ਹੈ ਪੂਰੀ।
ਤਿਆਰੀਆਂ ਹੋ ਰਹੀਆਂ, ਤਿਆਰੀਆਂ, ਸ਼ੂਜ਼।
ਤਿਆਰੀਆਂ ਪੂਰੀਆਂ ਨੇ, ਪੂਰਾ ਕੰਮ ਓਕੇ ਹੈ। ਤੇ ਨਾਲ ਸਾਡੇ ਨੇ ਵਰਿੰਦਰ ਭਾਜੀ, ਉਹ ਵਿੱਚ ਬੈਠੇ ਹੋਏ ਨੇ, ਸ਼ਾਇਦ ਵਿੱਚ ਗੱਟੂ ਬੈਠਾ ਹੋਇਆ।
ਗੱਟੂ ਬੈਠਾ ਹੋਇਆ ਹੈ।
ਤੇ ਨਾਲ ਮੇਰੀ team, I miss you so much, brother. ਚਲੋ ਠੀਕ ਹੈ ਜੀ, ਬਾਕੀ ਅਸੀਂ ਨਾਲ ਦੀ ਨਾਲ ਤੁਹਾਨੂੰ ਵਲੌਗ ਦੇ ਨਾਲ ਤੁਸੀਂ ਜੁੜੇ ਰਹਿਣਾ ਤੇ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ ਵੀ ਹੁਣ ਅਸੀਂ ਕਿੱਥੇ ਸਟੇ ਕਰਨਾ ਜਾ ਕੇ, ਠੀਕ ਹੈ ਜੀ, ਓਕੇ। ਲੋ ਜੀ, ਰੈਡੀ ਸ਼ੈਡੀ ਹੋ ਕੇ ਮੁੰਡੇ, ਟਿਪ ਟੌਪ ਹੋ ਗਏ ਮੁੰਡੇ। ਲਓ ਜੀ, ਕਹਿੰਦੇ ਮੈਗੀਆਂ ਮੈਗੀਆਂ ਦੇ ਨਾਲ ਕੀ ਹੈ?
ਲੈ ਚੱਲੇ ਆ ਵੀਰੇ, ਮੈਗੀ। ਸਿਲੰਡਰ।
ਸਿਲੰਡਰ ਵੀ ਲੈ ਲਿਆ ਮੁੰਡਿਆਂ ਨੇ, ਕਹਿੰਦੇ ਪਹਾੜਾਂ ਦੇ ਵਿੱਚ।
ਪੈਕਿੰਗ ਪੂਕਿੰਗ ਹੋ ਗਈ ਆਪਣੀ। ਇਹ ਪਹਾੜਾਂ
ਪਹਾੜਾਂ ਦੇ ਵਿੱਚ ਬਹਿ ਕੇ ਮੈਗੀ ਖਾਣੀ, ਕਹਿੰਦਾ ਸਾਡਾ ਡ੍ਰੀਮ ਹੈ ਪੂਰਾ। ਓਕੇ ਰਿਪੋਰਟ, ਚਲੀਏ, ਕਰੀਏ ਅਰਦਾਸ। ਚਲੋ ਜੀ। ਲੋ ਜੀ, ਟਿਪ ਟੌਪ ਹੋ ਕੇ ਮੁੰਡੇ ਬਹਿ ਗਏ ਨੇ ਗੱਡੀ ਦੇ ਵਿੱਚ, ਲੈ ਲਿਆ ਬਾਬੇ ਦਾ ਨਾਂ। ਤੇ ਇੱਧਰ ਆਓ। ਲੋ ਜੀ, ਟੀਮ ਨੂੰ ਕੀਤਾ ਬਾਏ। ਟੀਮ ਹੁਣ ਮਿਸ ਕਰੂਗੀ ਆਪਾਂ ਨੂੰ। ਧਿਆਨ ਰੱਖਿਓ, ਠੀਕ ਹੈ, ਘਰ ਦਾ ਵੀ।
ਕੰਮ ਕਰਦਾ ਰਿਹਾ।
ਠੀਕ ਹੈ ਗੁਰਦਿੱਤ, ਪੈਸੇ ਆਪਣੇ ਕੋਲ ਹੀ, ਠੀਕ ਹੈ, ਓਕੇ। ਚਲੋ ਬਾਏ ਕਰ ਦਿਓ, ਲਵ you.
ਕੰਮ ਕਰਦੇ ਰਹੋ ਡੇਅਰੀ ਦਾ, ਓਕੇ।
ਚੰਗਾ।
ਵੀਡੀਓ ਕਾਲ ਕਰਾਂਗੇ ਇੱਥੇ ਆ ਕੇ।
ਲੋ ਜੀ, ਜੀਓ ਦੇ ਪੰਪ ਤੋਂ ਕਰਾਈ ਆਪਾਂ ਟੈਂਕੀ ਫੁੱਲ ਤੇ ਹੁਣ ਚੱਲੇ ਨੇ ਯਾਰ
ਕਸੋਲ, ਸੀਸੂ, ਮਨਾਲੀ।
ਮੋਹਾਲੀ।
ਮੋਹਾਲੀ ਨਹੀਂ,
ਜੇ ਦਿਲ ਕਰੇ ਤੇ ਕਦੇ ਗੋਆ ਵੀ ਚਲਾ ਜਾਣਾ ਹੈ।
ਜਾਣਾ, ਜਾਣਾ ਮੇਰੇ।
ਗੱਡੀ ਖਿੱਚ ਦੇਣੀ ਗੋਆ ਕਹਿੰਦੇ ਨੇ।
ਹੁਣ ਗੱਡੀ ਖਿੱਚਤੀ ਆਪਾਂ ਮਨਾਲੀ ਵੱਲ। ਹੁਣ ਦੇਖਦੇ ਆਂ ਕੀ ਪਲਾਨ ਬਣਦਾ ਅੱਗੇ ਦੀ ਅੱਗੇ। ਹਜੇ ਕੋਈ ਪਲਾਨ ਨਹੀਂ ਹੈਗਾ ਵੀਰੇ ਕਿ ਮਨਾਲੀ ਜਾਣਾ ਹੈ ਕਿ ਆਪਾਂ ਕਿ ਮਨੀਕਰਨ ਸਾਹਿਬ ਜਾਣਾ ਕਿ ਕਸੋਲ ਜਾਣਾ। ਬਾਕੀ ਆਪਾਂ ਸਟੇ ਲੈ ਕੇ, ਕਹਿੰਦੇ ਨੇ ਸਕੇਤ ਮੰਡੀ ਆ, ਉੱਥੇ ਰੁਕਾਂਗੇ। ਤੇ ਬਾਕੀ ਹਜੇ ਦੱਸਦੇ ਆ ਤੁਹਾਨੂੰ ਹੌਲੀ ਹੌਲੀ ਵਲੌਗ ਦੇ ਵਿੱਚ, ਨਾਲ ਜੁੜੇ ਰਹਿਣਾ ਤੁਸੀਂ, ਠੀਕ ਹੈ ਨਾ? ਲਓ ਜੀ, ਕਹਿੰਦੇ ਨੇ ਖਿੱਚਦੇ ਪਹਾੜਾਂ ਵੱਲ ਗੱਡੀ ਨੂੰ, ਗੱਡੀ ਨੂੰ।
ਗੱਡੀ ਨੂੰ, ਸੌਰੀ।
ਲਓ ਜੀ ਭਾਜੀ, ਆਪਾਂ ਮੋਹਾਲੀ ਵਾਲੇ ਰੋਡ ਤੇ ਪੈ ਗਏ। ਮੋਹਾਲੀ ਨਹੀਂ, ਮਨਾਲੀ ਵਾਲੇ ਰੋਡ ਤੇ ਯਾਰ, ਸੌਰੀ। ਤੇ ਬਹੁਤ ਘੈਂਟ ਵਿਊ ਲੱਗਦਾ ਪਿਆ, ਬਹੁਤ ਘੈਂਟ, ਬਾਹਲਾ ਹੀ ਘੈਂਟ ਬਾਬੇ ਉਹ। ਤੇ ਅੱਗੇ ਪੁਲਿਸ ਦਾ ਵੀ ਧਿਆਨ ਰੱਖਣਾ ਪੈਣਾ ਸਾਨੂੰ। ਤੇ ਬਾਕੀ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਨਾ? ਤੇ ਇੱਥੋਂ ਹੀ ਬਹੁਤ ਸੋਹਣਾ ਲੱਗਦਾ ਪਿਆ ਯਾਰ ਦੇਖਣ ਨੂੰ ਹੀ। ਤੇ ਬਾਕੀ ਜਦੋਂ ਪਹਾੜਾਂ ਵੱਲ ਗੱਡੀ ਜਾਣੀ ਆ, ਉਦੋਂ ਨਾਲ ਦੀ ਨਾਲ ਮੈਗੀ ਬਣਨੀ ਆ।
ਨਾਲ ਦੀ ਨਾਲ ਗਾਣਾ ਚੱਲਦਾ।
ਗੱਡੀ ਜਾਂਦੇ ਆ।
ਸ਼ੇਰਾਂ ਵਾਲੀ ਮਾਤਾ ਦਾ।
ਚਲੋ ਜੀ, ਬਾਕੀ ਤੁਹਾਨੂੰ ਦਿਖਾਣੇ।
ਸਾਚੇ ਦਰਬਾਰ ਕੀ
ਜੈ। ਲਓ ਜੀ, ਇਹ ਹੈਗਾ ਡੈਮ ਦਾ ਵਿਊ। ਅਸੀਂ ਖੜੇ ਚਾਹ ਪੀਣ।
ਸਕੂਨ।
ਲਓ ਜੀ ਸਕੂਨ, ਚਾਹ ਪੀਣ ਅਸੀਂ ਖੜੇ ਸੀ ਤੇ ਨਾਲ ਸਾਡੇ ਬੁਮਰੀ ਜੀ। ਕੀ ਹੋ ਗਿਆ ਕਹਿੰਦੇ। ਤੇ ਵਿਊ ਚੈੱਕ ਕਰੋ ਯਾਰ, ਵਿਊ ਬਹੁਤ ਘੈਂਟ ਆ ਬਾਬੇ, ਬੜਾ ਹੀ ਘੈਂਟ ਆ। ਗੱਡੀ ਦੇ ਵਿੱਚੋਂ ਪਰੌਂਠੇ ਕੱਢਦੇ ਨੇ, ਚਾਹ ਆ ਗਈ ਹੈ ਮੰਮੀ ਦੇ ਹੱਥਾਂ ਦੀ ਪਨੀਰ ਦੀ ਭੁਰਜੀ ਤੇ ਨਾਲ ਆਲੂ ਵਾਲੇ ਪਰੌਂਠੇ। ਚਾਹ ਸਾਰੀ ਅੱਧੇ ਡੋਲ ਜਾਣੀ, ਅੱਜ ਨਹੀਂ ਨਸੀਬ 'ਚ ਹੈਗਾ ਕੁਛ। ਚਾਹ ਅੱਗੇ ਜਾ ਕੇ ਬਣਾਵਾਂਗੇ। ਹੈਂ, ਇਹ ਵੇਖ ਲਓ, ਪਰੌਂਠੇ ਸਾਨੂੰ ਸਪੈਸ਼ਲ ਬਣਾ ਕੇ ਭੇਜੇ ਨੇ, ਆਲੂ ਵਾਲੇ ਸਪੈਸ਼ਲ ਨੇ, ਨਮਕੀਨ ਨਮਕ ਵਾਲੇ ਸਪੈਸ਼ਲ ਨੇ ਤੇ ਨਾਲ ਪਨੀਰ ਦੀ ਭੁਰਜੀ। ਬਾਬੇ ਓਕੇ ਕੰਮ ਹੋਇਆ ਪਿਆ ਪੂਰਾ, ਪਹਾੜਾਂ ਵੱਲ ਗੱਡੀ ਖਿੱਚੀ ਹੋਈ ਆ ਜੱਟਾਂ ਨੇ। ਓਕੇ ਕੰਮ, ਓਕੇ ਕੰਮ, ਸਿਰਾ ਸਿਰਾ।
ਸਿਰਾ।
ਇਹ ਨਿਆਰਾ ਬਾਈ, ਇਹ ਨਿਆਰਾ ਭਾਲਦੇ ਹੀ ਅਸੀਂ।
ਲਓ ਜੀ, ਕਹਿੰਦੇ ਨੇ ਬਹਿ ਗਏ ਮੈਸੀ ਭਾਜੀ।
ਲਓ ਜੀ, ਹੁਣ ਅਸੀਂ ਪ੍ਰਸ਼ਾਦਾ ਪਾਣੀ ਛਕ ਕੇ, ਘਰ ਦੇ ਪਰੌਂਠੇ ਛਕ ਕੇ ਹੁਣ ਗੱਡੀ ਖਿੱਚਣ ਲੱਗੇ ਆ ਮਨਾਲੀ।
ਪਹਾੜਾਂ ਵੱਲ।
ਪਹਾੜਾਂ ਵੱਲ ਨੂੰ ਤੇ ਕੱਦੀ ਖਿੱਚੀ ਹੈ ਭਰਾਵਾ। ਹੁਣ ਮਨਾਲੀ ਪਹੁੰਚਾਂਗੇ ਤੇ ਮਨਾਲੀ ਪਹੁੰਚ ਕੇ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ।
ਆ ਦੇਖੋ ਚੀਜ਼ਾਂ ਖਰੀਦੀਆਂ ਆ।
ਚੀਜ਼ਾਂ ਬੜੀਆਂ ਤੂੰ
ਦੇਖੋ ਜੀ, 40 ਰੁਪਏ ਲੱਗੇ ਹੋਏ ਆ।
ਆ ਚੀਜ਼ਾਂ ਨੂੰ ਤਾਂ ਐ ਕਹਿੰਦਾ ਜਿਵੇਂ ਚੀਜ਼ਾਂ ਤੂੰ
ਚਲੋ ਠੀਕ ਆ ਜੀ, ਮਿਲਦੇ ਆ
ਨੈਕਸਟ ਬਲੌਗ ਚ।
ਲੋ ਬਾਬਿਓ, ਵਿਊ ਚੈੱਕ ਕਰੋ ਯਾਰ, ਆਹਾ, ਨਜ਼ਾਰਾ ਆ ਗਿਆ ਦੇਖ ਕੇ ਬਾਬੇ। ਟੋਲ ਪਲਾਜ਼ੇ ਤੇ ਖੜੇ ਸੀ ਬੈਲੈਂਸ ਪਾਉਣ ਵਾਸਤੇ ਤੇ ਬੱਦਲਾਂ ਦੇ ਵਿੱਚ ਪਹਾੜ ਬੜੇ ਹੋਏ ਨੇ ਬਾਬੇ, ਬਾਹਲਾ ਹੀ ਘੈਂਟ ਯਾਰ ਵਿਊ ਵਾਕਈ, ਬਹੁਤ ਘੈਂਟ ਵਿਊ ਚੈੱਕ ਕਰੋ ਯਾਰ। ਲੋ ਬਾਬਿਓ, ਆ ਗਏ ਹੁਣ ਆਪਾਂ ਪਹਾੜਾਂ ਦੇ ਵਿੱਚ ਪੂਰੀ ਤਰ੍ਹਾਂ ਘੁਸ ਚੁੱਕੇ ਆ, ਮਤਲਬ ਆ ਚੁੱਕੇ ਆ।
ਆ ਚੁੱਕੇ ਆ।
ਪਹਾੜ ਤੇ ਸਾਲਾ ਕਿਤੇ ਬਰਫ ਬਰਫ ਤੇ ਹੈ ਨਹੀਂ, ਇੱਥੇ ਦਰਖਤ ਹੀ ਨਜ਼ਰ ਆਈ ਜਾਂਦੇ ਨੇ।
ਉਹ ਭਰਾ
ਉਂਝ ਹੀ ਕਿਧਰੇ ਲੈ ਆਏ ਆ। ਉਹ ਧੂਆਂ ਵੇਖੀ ਉੱਪਰ ਕਿੰਨਾ ਉਧਰ।
ਧੂੰਆਂ ਨਹੀਂ ਹੈਗਾ ਸਾਲਾ, ਧੁੰਦ ਕਹਿੰਦੇ ਨੇ ਇਹਨੂੰ ਕੰਜਰਾ। ਤੇ ਬਾਕੀ ਆਪਾਂ ਤੁਹਾਨੂੰ ਦਿਖਾਣੇ ਆ।
ਉਹ ਐਵੇਂ ਪੈਸੇ ਲਵਾ ਕੇ ਲੈ ਆਏ ਆ, ਸਾਲੀ ਬਰਫ਼ ਤੇ ਘਰ ਹੀ ਬਹਿ ਜਾਣੇ ਫਰਿੱਜ ਵਿੱਚ।
ਵਾਕਈ ਸਹੀ ਗੱਲ ਹੈ। ਤੈਨੂੰ ਉੱਥੇ ਤੈਨੂੰ ਉਹ ਤੂੰ ਫਰਿੱਜ ਵਾਲਾ ਬੰਦਾ ਹੀ ਹੈ।
ਵਾਕਈ ਫਰਿੱਜ ਵਾਲਾ ਇੱਥੇ ਤੇ ਮੈਨੂੰ ਲੱਗਦਾ ਕੋਈ ਛਿੱਟਾ ਵੀ ਨਹੀਂ ਪੈਂਦਾ ਪਿਆ। ਗੋਲਾ ਗੂਲਾ ਹੀ ਮਾਰ, ਕੋਈ ਗੋਲਾ ਗੂਲਾ ਹੀ ਮਾਰਦੇ ਘਰੋਂ ਕੱਢ ਕੇ।
ਲੋਕੀ ਐਵੇਂ ਕਹੀ ਜਾਂਦੇ ਨੇ ਹਨਾ। ਚਲੋ ਬਾਕੀ ਦਿਖਾਉਂਦੇ ਆ ਬਾਬੇ, ਬੜਾ ਘੈਂਟ ਵਿਊ ਆ ਯਾਰ। ਅਸੀਂ ਬਸ ਖੜ ਨਹੀਂ ਸਕਦੇ ਕਿਉਂਕਿ ਸਾਡੀ ਐਂਡ ਆ ਮਨਾਲੀ ਪਹੁੰਚਣਾ ਹੀ ਪਹੁੰਚਣਾ ਹੈ।
Manali, go to the Manali, going to the Manali.
ਬਸ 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 ਬਸ, ਚਲੋ ਮਿਲਦੇ ਆਪਾਂ ਯਾਰ।
ਫਿਰ ਮਨਾਲੀ। ਲਓ ਜੀ, ਕਹਿੰਦੇ ਨੇ ਵਿਊ ਚੈੱਕ ਕਰੋ ਤੁਸੀਂ ਵਿਊ।
ਵਿਊ ਚੈੱਕ ਕਰੋ ਭਾਜੀ, ਇਹ ਸਕੇਤ ਮੰਡੀ ਕਹਿੰਦੇ ਆ ਵੀਰੇ, ਸਕੇਤ ਮੰਡੀ ਦਾ ਵਿਊ ਆ ਇਹ।
ਬਿਲਡਿੰਗ ਤੇ ਬਿਲਡਿੰਗ, ਬਿਲਡਿੰਗ ਤੇ ਬਿਲਡਿੰਗ, ਬਿਲਡਿੰਗ ਉੱਪਰ ਇੱਟਾਂ। ਕਹਿੰਦੇ ਮੰਡੀ ਆ ਗਏ, ਮੰਡੀ ਆ ਗਏ। ਓ ਜੀ, ਕਹਿੰਦੇ ਨੇ ਮਨਾਲੀ ਵਾਲੇ ਰਾਹਾਂ ਤੇ ਪੈ ਗਏ ਨੇ ਮੇਰੇ ਵੀਰਿਓ। ਇਹ ਯਾਰ ਚੱਲੇ ਨੇ ਮਨਾਲੀ। ਉਹ ਦੇਖੋ ਜੀ, ਫੈਨ ਵੀ ਲੱਗੇ ਨੇ
ਤੇ ਮਨਾਲੀ ਦੇ ਕਹਿੰਦੇ ਗੁਫਾ ਦੇ ਵਿੱਚ ਵੜ ਚੁੱਕੇ ਆ ਮੇਰੇ ਵੀਰਿਓ, ਗੁਫਾ ਦੇ ਵਿੱਚ ਵੜ ਚੁੱਕਾ। ਗੁਫਾ ਦਾ ਆਨੰਦ ਮਾਣੋ ਮੇਰੇ ਵੀਰੋ ਵਲੋਗ ਦੇ ਵਿੱਚ।
ਮੇਰੇ ਵੀਰਿਓ।
ਕਿੱਦਾਂ ਲੱਗਾ ਤੁਹਾਨੂੰ ਗੁਫਾ, ਕਿੱਦਾਂ ਨਹੀਂ
ਲੱਗਦਾ ਇਹ ਵੀ PB 10 ਨੇ।
ਉਹ ਘਰ ਯਾਰਾਂ ਨੇ ਛੱਡੇ ਆ ਮਿੱਤਰਾਂ ਦੇ
ਲੱਗਾ ਵੀਰੇ?
ਲਓ ਜੀ, ਕਹਿੰਦੇ ਬਹੁਤ ਨਜ਼ਾਰੇ ਆ, ਬਹੁਤ ਪਹਾੜਾਂ 'ਚ ਤਾਂ ਬਹੁਤ ਨਜ਼ਾਰੇ ਆ ਮੇਰੇ ਵੀਰਿਓ, ਬਹੁਤ ਨਜ਼ਾਰੇ ਆ।
ਬੱਲੀਏ, ਸੁਪਨੇ ਥੋੜੇ ਵੱਡੇ ਆ ਮਿੱਤਰਾਂ ਦੇ ਬੱਲੀਏ, ਸੁਪਨੇ ਥੋੜੇ ਵੱਡੇ ਆ।
ਲੋ ਬਾਬਿਓ, ਇਹ ਹੈਗਾ ਆਪਣਾ ਸ਼ਾਮ ਦਾ ਵਿਊ। ਮਨਾਲੀ ਪਹੁੰਚਣ ਨੂੰ ਬਸ ਵੀਰੇ ਸਾਨੂੰ ਘੰਟਾ ਕੁ ਹੋਰ ਲੱਗਣਾ ਆ, ਤੇ ਬਾਕੀ ਤੁਹਾਡੇ ਮਨਾਲੀ ਤੋਂ ਪਿੱਛੇ ਅਸੀਂ ਘੰਟਾ ਇੱਕ, ਤੇ ਤਾਂ ਇੰਨਾ ਟਾਈਮ ਲੱਗ ਗਿਆ ਕਿਉਂਕਿ ਅਸੀਂ ਆਰਾਮ ਨਾਲ, ਬਿਲਕੁਲ ਆਰਾਮ ਨਾਲ ਜਾ ਰਹੇ ਆ। ਤੇ ਲੋਕੇਸ਼ਨਾਂ ਬਹੁਤ ਬਹੁਤ ਘੈਂਟ ਨੇ ਯਾਰ, ਬਹੁਤ ਜ਼ਿਆਦਾ ਹੀ ਘੈਂਟ ਨੇ। ਰੁਕਣ ਦਾ ਮਨ ਤਾਂ ਕਰਦਾ ਸੀ, ਬਟ ਰਾਤ ਕਰਕੇ ਅਸੀਂ ਫਿਰ ਰੁਕੇ ਨਹੀਂ ਹੈਗੇ। ਸੀਗਾ ਚਲੋ ਜਾ ਕੇ ਕਮਰੇ ਦੇ ਵਿੱਚ ਹੀ ਰੈਸਟ ਕਰਾਂਗੇ, ਉੱਥੇ ਹੀ ਘੁੰਮਾਂਗੇ। ਤੇ ਬਾਕੀ ਮੁੰਡੇ ਸਾਰੇ ਟਿਪ ਟੌਪ ਓਕੇ ਆ, ਕੋਈ ਥੱਕਿਆ ਨਹੀਂ ਹੈਗਾ ਇੰਨਾ।
ਕੋਈ ਨਹੀਂ ਥੱਕਿਆ ਬ੍ਰੋ।
ਹਾਂ, ਥਕਾਵਟ ਪੂਰਾ ਘੈਂਟ ਆ ਯਾਰ, ਪੂਰਾ ਘੈਂਟ ਆ ਕੰਮ।
ਝੂਠ ਨਾ ਬੋਲੋ।
ਹਜੇ ਤੱਕ ਦਾ ਸਫਰ ਪੂਰਾ ਘੈਂਟ ਆ ਵੀਰੇ, ਅੱਗੇ ਤੁਹਾਨੂੰ ਦੱਸ ਦਾਂਗੇ।
ਪਹੁੰਚੇ ਹੈਗੇ।
ਮੈਂ ਤਾਂ ਥੱਕ ਗਿਆ, ਮੈਂ ਤਾਂ ਗੋਲੀ ਵੀ ਖਾ
ਲਓ ਜੀ, ਮੁੰਡਿਆਂ ਦੀ ਜਿੱਦ ਸੀ, ਮੁੰਡਿਆਂ ਦਾ ਡ੍ਰੀਮ ਸੀ, ਮੁੰਡਿਆਂ ਦਾ ਡ੍ਰੀਮ ਸੀ, ਕਹਿੰਦੇ ਚਾਹ ਬਣਾਣੀ ਐ। ਚਾਹ ਬਣਾਏਗੇ ਵੀਰੇ, ਚਾਹ ਬਣਾਏਗੇ ਤੇ ਚਾਹ ਪੀਏਗੇ। ਇਹ ਕਹਿੰਦੇ ਡ੍ਰੀਮ ਸੀ ਮੁੰਡਿਆਂ ਦਾ। ਕਹਿੰਦੇ ਹੁਣ ਚਾਹ ਮੈਸੀ ਨੂੰ ਪਿਆਣਗੇ ਕਿਉਂਕਿ ਸਵੇਰ ਦਾ ਗੱਡੀ ਚਲਾ ਰਹੇ ਆ ਵੀਰੇ। ਕਹਿੰਦੇ ਮੈਸੀ ਨੂੰ ਚਾਹ ਪਿਆ, ਕਿਹਨੂੰ ਬਣਾ ਕੇ ਪਿਆਣੀ ਵੀਰੇ?
ਮੈਸੀ ਨੂੰ, ਕਰਨ ਨੂੰ, ਵਿਕਰਮ ਨੂੰ, ਵਰਿੰਦਰ ਭਾਈ ਨੂੰ।
ਅਰੇ ਪੂਰੀ ਲੋਕੇਸ਼ਨ ਤੇ ਰੋਕਿਆ ਮੁੰਡਿਆਂ ਨੇ, ਅੱਤ ਕਰਾਈ ਵੀ ਆ ਮੇਰੇ ਵੀਰੇ। ਉਹ ਮੇਰਾ ਬਾਈ ਜਲਦੀ ਕਰੋ, ਥਕਾਵਟ ਬਹੁਤ ਹੋਈ ਆ ਵੀਰੇ। ਮੈਗੀ ਵੀ ਨਾਲ ਆ ਜੇ ਕਿ ਕੱਲੀ ਚਾਹ?
ਚਾਹ ਮੈਗੀ ਉਹ ਕਮਰੇ ਜਾ ਕੇ।
ਚੱਲ ਮੈਗੀ ਕਮਰੇ 'ਚ ਜਾ ਕੇ ਬਣੇਗੀ। ਚਲੋ ਠੀਕ ਆ ਬ੍ਰੋ। ਲਓ ਭਾਜੀ, ਚਾਹ ਬਣ ਕੇ ਸਾਡੀ ਰੈਡੀ ਹੋ ਗਈ ਐ, ਪਰ ਸਾਨੂੰ ਇੱਕ ਘਾਟ ਸੀ। ਕਾਹਦੀ? ਪੌਣੀ ਦੀ। ਪੌਣੀ ਅਸੀਂ ਘਰੇ ਭੁੱਲ ਗਏ ਵੀਰੇ, ਘਰੇ ਭੁੱਲ ਗਏ, ਨਹੀਂ ਤਾਂ ਸਾਡਾ ਕੰਮ ਪੂਰਾ ਓਕੇ ਸੀ। ਚੱਲ ਆਪਾਂ ਕਿਹੜਾ ਨਸ਼ੇ ਪੱਤੇ ਵਾਲੇ ਬੰਦੇ ਜਾਂ ਦਾਰੂ ਵਾਲੇ, ਆਪਾਂ ਚਾਹ ਵਾਲੇ ਬੰਦੇ ਆ ਵੀਰੇ। ਤੇ ਉੱਥੇ ਜਾ ਕੇ ਹੁਣ ਕਮਰੇ 'ਚ ਅਸੀਂ ਮੈਗੀ ਤਿਆਰ ਕਰਾਂਗੇ ਤੁਹਾਡੇ ਸਾਹਮਣੇ, ਤੇ ਮੈਗੀ ਦਾ ਸਾਰਾ ਤੁਹਾਨੂੰ ਦਿਖਾਵਾਂਗੇ ਚੱਠਾ ਪੱਠਾ ਕਿਵੇਂ ਬਣਦੀ ਆ ਵੀਰੇ। ਨਹਿਰ ਵਾਲਾ ਸਿਸਟਮ ਹੈ ਨਾ ਜਿਹੜਾ, ਇਹ ਜਿਹੜਾ ਦ੍ਰਿਸ਼ ਹੈ ਨਾ ਬਾਈ, ਇਹ ਵਾਲਾ, ਆਹਾ ਹਾ, ਨਿਆਰਾ ਹੀ ਆ ਗਿਆ ਬਾਬੇ। ਇਹ ਸੁਪਨਾ ਡ੍ਰੀਮ ਹੀ ਯਾਰ ਮੇਰਾ, ਮੇਰਾ ਡ੍ਰੀਮ ਸੀ। ਇਹਨਾਂ ਦਾ ਭਾਵੇਂ ਹੋਵੇ ਨਾ ਹੋਵੇ, ਪਰ ਮੇਰਾ ਡ੍ਰੀਮ ਸੀ ਇਹ ਵਾਲਾ।
ਪੂਰਾ ਕੀਤਾ।
ਇਹ ਮੈਸੀ ਨੇ। ਚਲੋ ਠੀਕ ਆ ਬਾਬੇ, ਮਿਲਦੇ ਆ। ਬਾਬੇ ਵਿਊ ਚੈੱਕ ਕਰੋ ਯਾਰ, ਐਵੇਂ ਲੱਗਦਾ ਵੀ ਸਾਡੀ ਗੱਡੀ ਹਵਾ 'ਚ ਉੱਡਦੀ ਪਈ ਹੈ। ਜਿਹੜਾ ਅੱਗੇ ਆ ਵਿਊ ਹੈ ਨਾ, ਬਹੁਤ ਘੈਂਟ ਆ ਬਾਬੇ ਪਹਾੜਾਂ ਦਾ ਯਾਰ, ਬਹੁਤ ਜ਼ਿਆਦਾ। ਚੈੱਕ ਕਰੋ ਤੁਸੀਂ ਵਿਊ, ਬਹੁਤ ਸੋਹਣਾ ਵਿਊ ਹੈ ਯਾਰ।
ਆ ਲਓ ਜੀ, ਕਹਿੰਦੇ ਨੇ ਮੁੰਡੇ ਪਹੁੰਚ ਗਏ ਨੇ ਮਨਾਲੀ। ਕਹਿੰਦੇ ਨੇ ਆ ਦੇਖੋ, ਕਹਿੰਦੇ ਨੇ ਮਿੰਟੋ ਮਿੰਟ ਕਹਿੰਦੇ ਪਾਰਕਿੰਗ ਲੱਭੋ ਤੇ ਘੁੰਮੀਏ ਫਿਰੀਏ, ਰੂਮ ਲੱਭੀਏ ਤੇ ਰੈਸਟ ਕਰੀਏ। ਦੇਖੋ ਜੀ, ਇਹ ਸੀਸੀ ਬੜੀ ਆਂਦੀ ਵੀ ਆਵਾਜ਼। ਦੇਖੋ ਜੀ, ਆਹ ਦੇਖੋ ਜੀ ਮਨਾਲੀ, ਬਹੁਤ ਸੋਹਣਾ ਏਰੀਆ, ਬਹੁਤ ਜ਼ਿਆਦਾ, ਜਿਹਨੂੰ ਕਹਿੰਦੇ ਬਹੁਤ ਜ਼ਿਆਦਾ। ਕਹਿੰਦੇ ਨੇ ਪਹੁੰਚ ਚੁੱਕੇ ਆ ਮਨਾਲੀ। ਆ ਲਓ ਜੀ, ਦੇਖੋ ਰੌਣਕ।
ਪਾਰਕਿੰਗ ਲਾਣੇ ਵੀਰੇ।
ਦੇਖੋ ਜੀ, ਦੇਖੋ, ਕਿਆ ਰੌਣਕ ਮੇਲੇ ਆ।
ਰੌਣਕ ਮੇਲੇ ਜਾ ਕੇ ਪਤਾ ਲੱਗੇਗਾ ਤੇ ਹਾਲੇ ਤਾਂ ਅਸੀਂ ਪਹੁੰਚੇ।
ਜਾ ਕੇ ਤੁਹਾਨੂੰ ਦਿਖਾਨੇ ਆ ਰੌਣਕ ਮੇਲੇ ਆ। ਦੇਖੋ ਜੀ, ਮੈਂ ਕਹਿਣਾ ਰੌਣਕਾਂ ਚੰਨ, ਇੱਕ ਚੰਨ ਧਰਤੀ ਤੇ ਦੂਜਾ ਅੰਬਰਾਂ ਤੇ ਲਸ਼ਕੋਰਾ ਮਾਰੇ।
ਲਓ ਜੀ, ਚੋਬਰਾਂ ਨੇ ਲੈ ਲਿਆ ਰੂਮ। ਰੂਮ ਬਹੁਤ ਘੈਂਟ ਆ ਬਾਬੇ ਯਾਰ, ਬਹੁਤ ਘੈਂਟ ਲੱਗਿਆ ਸਾਨੂੰ। ਮਤਲਬ ਅਸੀਂ ਬਹੁਤ ਲੱਭਿਆ ਆ ਤੇ ਸਫਾਈ ਦਾ ਪੂਰਾ, ਜਿੱਥੇ ਸਫਾਈ ਸੀ ਨਾ, ਉਹ ਕਮਰਾ ਲਿਆ ਰੂਮ। ਤਿੰਨਾਂ ਵਾਸਤੇ ਬਿਲਕੁਲ ਓਕੇ ਆ ਸਾਡੇ ਲਈ। ਬਹੁਤ ਘੈਂਟ ਆ, ਨਾਲੇ ਰੇਟ ਵੀ ਪੂਰਾ ਘੈਂਟ ਆ ਬਾਬੇ। ਤੇ ਹੁਣ ਅਸੀਂ ਬਣਾ ਕੇ ਖਾਵਾਂਗੇ ਮੈਗੀ ਮੂਗੀ, ਸਾਰਾ ਕੁਝ ਲਿਆਂਦਾ ਹੋਇਆ। ਆਲੂ ਵਾਲੇ ਪਰੌਂਠੇ ਵੀ ਮਾਂ ਨੇ ਆਪਣੇ ਨੂੰ ਪਾ ਕੇ ਦਿੱਤੇ ਹੋਏ ਨੇ ਪੂਰਾ, ਨਾਲ ਪਨੀਰ ਦੀ ਭੁਰਜੀ, ਉਹੀ ਚੱਲੂਗਾ ਸਮਾਨ। ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ, ਹੁਣ ਮਾਰਕੀਟ ਘੁੰਮ ਕੇ ਆਵਾਂਗੇ, ਫਿਰ ਨਾਲ ਦੀ ਨਾਲ ਤੁਹਾਨੂੰ ਵਲੌਗ ਕਰਾਂਗੇ ਸ਼ੇਅਰ। ਚਲੋ ਜੀ। ਲਓ ਜੀ, ਮਨਾਲੀ ਦੇ ਪਹੁੰਚ ਚੁੱਕੇ ਆ ਬਾਜ਼ਾਰ ਦੇ ਵਿੱਚ। ਪੂਰਾ ਘੈਂਟ ਕੰਮ, ਚੋਬਰ ਆਪਣੇ ਘੁੰਮਦੇ ਪਏ ਨੇ। ਲੈ ਜੀ, ਬਾਹਲੀਆਂ ਰੌਣਕਾਂ ਲੱਗੀਆਂ, 12 ਵਜੇ ਦਾ ਟਾਈਮ ਹੋ ਚੁੱਕਿਆ। 12 ਵੱਜ ਗਏ ਨੇ?
ਰੌਣਕਾਂ ਮੈਂ ਕਿਹਾ ਭਾਵੇਂ 11 ਵਜੇ ਨੇ ਬ੍ਰੋ।
11 ਵੱਜ ਗਏ ਨੇ, ਤਾਂ ਵੀ ਰੌਣਕ ਪੂਰੀ ਆ ਬਾਜ਼ਾਰ ਦੇ ਵਿੱਚ। ਤੇ ਬਾਜ਼ਾਰ ਦੇ ਵਿੱਚ ਲੈ ਲੈ ਲੈ, ਇਹ ਤੇ ਮਾਣ ਹੀ ਨਹੀਂ ਹੈਗਾ ਕਿ ਬਸ।
ਵਿੱਚ ਇਹ ਹੈ ਬੇਬੀ ਗੋ, ਫੁੱਲ ਨਜ਼ਾਰਾ ਆ ਰਿਹਾ ਗਾਇਸ।
ਵਿਊ ਬੜਾ ਘੈਂਟ ਹੈ ਨਾ।
ਪਰ ਆਹ ਵਾਲਾ ਵਲੋਗ ਤੁਹਾਨੂੰ 2 ਮਹੀਨੇ ਬਾਅਦ ਆਊ।
ਇਹ ਵਲੋਗ ਤੁਹਾਡਾ 2 ਮਹੀਨੇ ਬਾਅਦ ਆਏਗਾ। ਨਾ, ਨਾ, ਲੈ ਆਪਣਾ ਪਸ਼ੂ। ਇਹ ਹੈਗਾ ਜੀ ਮਾਲ ਰੋਡ ਦਾ ਵਿਊ। ਅਸੀਂ ਉਧਰੋਂ ਸ਼ੁਰੂ ਹੋਏ ਸੀ, ਇੱਥੇ ਤੱਕ ਆ ਕੇ ਖਤਮ ਹੋਏ ਆ। ਤੇ ਆਸੇ-ਪਾਸੇ ਰੈਸਟੋਰੈਂਟ ਨੇ, ਖਾਣ ਪੀਣ ਦਾ ਸਮਾਨ ਆ, ਬਾਕੀ ਤੁਹਾਨੂੰ ਪਤਾ ਹੀ ਹੈ, ਕੈਫੇ ਕੂਫੇ ਹੈਗੇ ਨੇ, ਖਾਣ ਪੀਣ ਦਾ ਬਹੁਤ ਘੈਂਟ ਸਮਾਨ ਆ। ਮਹਿੰਗਾ ਵੀ ਆ, ਕੋਸਟਲੀ ਵੀ ਆ, ਕੀ ਕਹਿ ਸਕਦੇ ਆ ਨਾ, ਬਹੁਤ ਘੈਂਟ ਆ। ਬਾਕੀ ਵਿਊ ਅੱਗੇ ਜਾ ਕੇ ਹੁਣ ਕੱਲ੍ਹ ਨੂੰ ਪਤਾ ਲੱਗਣਾ ਮਨਾਲੀ ਦਾ। ਅੱਜ ਅਸੀਂ ਰਾਤ ਰੁਕੇ ਸੀ, ਕੱਲ੍ਹ ਜਾਵਾਂਗੇ ਅਸੀਂ ਸ਼ਾਇਦ ਕਸੋਲ ਜਾਂ ਲੱਛਾ ਬਾਰਾ, ਇਹੀ ਕਹਿੰਦੇ ਉਹਨੂੰ ਸ਼ਾਇਦ, ਜਾਂ ਰੋਹਤਾਂਗ, ਤਿੰਨਾਂ ਚੋਂ ਇੱਕ ਜਾਵਾਂਗੇ ਤੇ ਉੱਥੋਂ ਦੇ ਤੁਹਾਨੂੰ ਐਕਟੀਵਿਟੀਆਂ ਕਰਕੇ ਦਿਖਾਵਾਂਗੇ ਵੀ ਕੀ ਕੀ ਸਾਨੂੰ ਕੋਸਟ ਪੈਂਦੀ ਹੈ ਐਕਟੀਵਿਟੀ ਦੀ। ਤੇ ਬਾਕੀ ਜੁੜੇ ਰਹਿਣਾ ਤੁਸੀਂ ਵਲੌਗ ਦੇ ਨਾਲ, ਠੀਕ ਆ। ਲੋ ਜੀ, ਰਾਤ ਦੇ 2 ਵਜੇ ਨੇ, ਕੰਜਰਾਂ ਨੂੰ ਆਉਂਦੀ ਨਹੀਂ ਨੀਂਦਰ ਤੇ ਲੱਗ ਗਏ ਨੇ ਮੈਗੀ ਬਣਾਉਣ। ਵੇਖ ਲਓ ਕੰਮ, ਵੇਖ ਲਓ।
ਮੈਗੀ ਖਾਏਂਗੇ।
ਮੈਗੀ, ਇਹਨਾਂ ਦੇ ਕੰਮ ਬਸ ਮੈਗੀ, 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 ਭੁੱਖ।
ਥੰਬ ਅਪ ਤੇ ਦਿਖਾ ਦੇ।
ਚੰਗੀ ਤਰ੍ਹਾਂ ਸੁੱਤੇ ਪਏ, ਚੰਗੇ ਭਲੇ ਸੁੱਤੇ ਪਏ, ਚੰਗੇ ਭਲੇ।
ਇਹ ਮੁੰਡੇ ਨੇ ਉਠਾਇਆ ਜੀ।
ਆਹ ਵੇਖ ਲਓ, ਇਹਦੇ ਕੰਮ ਵੇਖ ਲਓ।
ਇਹ ਮੁੰਡੇ ਨੇ ਉਠਾਇਆ।
ਕਹਿੰਦਾ ਮੈਗੀ ਖਾਣੀ ਹੈ ਤੇ ਹੁਣੇ ਖਾਣੀ ਹੈ।
ਭੁੱਖ ਲੱਗੀ ਯਾਰ, ਕੀ ਕਰੇ ਬੰਦਾ ਯਾਰ।
ਕੀ ਕਰੇ, ਜੇ ਸਟਾਕ ਨਾ ਹੁੰਦਾ ਸਾਡੇ ਕੋਲ ਤਾਂ ਅੱਜ ਸ਼ਾਇਦ ਭੁੱਖੇ ਹੀ ਮਰਦੇ ਆ ਜੀ ਰਾਤ ਨੂੰ। ਚਲੋ ਕੋਈ ਗੱਲ ਨਹੀਂ, ਹੁਣ ਅਸੀਂ ਸੌਣ ਲੱਗੇ ਆ ਤੇ ਬਾਕੀ ਕੱਲ੍ਹ ਨੂੰ ਅਸੀਂ ਤੁਹਾਨੂੰ ਦੱਸਾਂਗੇ ਵਲੌਗ ਦੇ ਵਿੱਚ ਕੀ ਕੀ, ਕਿੱਥੇ ਕਿੱਥੇ ਜਾਣਾ ਸੀ, ਠੀਕ ਹੈ ਜੀ। ਓਕੇ, ਹੁਣ ਤੁਸੀਂ ਵੀ ਸੋ ਜਾਓ। Good night, take care, bye, love you ਸਾਰਿਆਂ ਨੂੰ।